ਬਾਬਾ ਜੀ ਮੱਕੇ ਗਏ ਫਿਰ ਬਾਬਾ ਜੀ ਨੇ ਨਮਾਮ ਮਸਜਿਦ ਦੇ ਪਿੱਛੇ ਨਮਾਜ਼ ਅਦਾ ਕੀਤੀ ਬਗਦਾਦ ਸ਼ਰੀਫ ਤੋਂ ਹੁੰਦੇ ਹੋਏ ਇਰਾਨ ইরাਕ ਤੋਂ ਤੇ ਉੱਥੇ ਫਿਰ ਅਜ਼ਾਨ ਵੀ ਦਿੱਤੀ ਨਾ ਉਹ ਕਹਿੰਦੇ ਪਏ ਨੇ ਤੂੰ ਮੁਸਲਮਾਨ ਹੈ ਤੇ ਨਾ ਉਹ ਕਹਿੰਦੇ ਪਏ ਮੈਂ ਹਿੰਦੂ ਹਾਂ ਸਾਰੇ ਕੰਮ ਕੀਤੇ ਨੇ ਗੁਰੂ ਨਾਨਕ ਜੀ ਨੇ ਗੋਦ ਚ ਰੱਖਿਆ ਉਹਨਾਂ ਦਾ ਸਿਰ ਭਾਈ ਮਰਦਾਨਾ ਜੀ ਦਾ ਭਾਈ ਮਰਦਾਨਾ ਨੂੰ ਦੇਖ ਕੇ ਕਹਿੰਦੇ ਹਾਂ ਹੁਣ ਮਰਦਾਨਿਆ ਤੇਰਾ ਕੀ ਕਰੀਏ ਜਿਹੜੀ ਦੋਸਤੀ ਯਾਰੀ ਸੀ ਗੁਰੂ ਨਾਨਕ ਜੀ ਦੀ ਭਾਈ ਮਰਦਾਨਾ ਜੀ ਦੇ ਨਾਲ ਇੱਕ ਰੋਹਾਨੀਅਤ ਦਾ ਰਿਸ਼ਤਾ ਸੀ ਜੀ ਇੱਕ ਸਾਝ ਦਾ ਰਿਸ਼ਤਾ ਸੀ ਜਿਹੜਾ ਕਿ ਦੋ ਧਰਮਾਂ ਨੂੰ ਮਿਲਾਇਆ ਜਿੰਨੇ ਬਿਲਕੁਲ ਮੁਸਲਮਾਨ ਨੂੰ ਔਰ ਹਿੰਦੂ ਸਿੱਖ ਨੂੰ ਨਾਲ ਮਿਲਾਇਆ ਇਹ ਬੜੀ ਵੱਡੀ ਸਾਝ ਹੈ ਜਿਹੜੀ ਕਿਉਂਕਿ ਜਿਹੜਾ ਬਾਬਾ ਨਾਨਕ ਜੀ ਦਾ ਜਿਹੜਾ ਜਿੰਨਾ ਵੀ ਲਮ ਹੈ ਜਿੰਨੇ ਗੁਰੂਆਂ ਦਾ ਈਲਮ ਹੈ ਉਹ ਸਾਰਾ ਸੂਫੀਜ਼ਮ ਈਲਮ ਹੈ ਜੀ ਇਹ ਮذਬ ਸੂਫੀਜ਼ਮ ਮذਬ ਹੈ ਔਰ ਬਹੁਤ ਮਿਟਿਆ ਆਇਆ ਮذਬ ਹੈ ਬੜੀ ਨਿਮਰਤਾ ਹੁੰਦੀ ਜਿਵੇਂ ਤੁਸੀਂ ਵੀਰ ਜੀ ਨੂੰ ਦੇਖਦੇ ਪਏ ਜੀ ਤੇ ਉਹ ਖੁਸ਼ ਨਸੀਬੀ ਸਾਡੀ ਇਹ ਹੈ ਕਿ ਬਾਬਾ ਨਾਨਕ ਜੀ ਨੇ ਜੀ ਭਾਈ ਮਰਦਾਨਾ ਜੀ ਨੂੰ ਚੁਣਿਆ ਹਾਲਕਿ ਅੱਗੇ ਵੀ ਮੈਂ ਵੀਰ ਜੀ ਨੂੰ ਕਹਿ ਰਿਹਾ ਸਾਂ ਕਿ ਬਾਬਾ ਨਾਨਕ ਜੀ ਸੀ ਜਿਹੜੇਨ ਉਹ ਸਾਰੇ ਸਾਰੇ ਧਰਮ ਦੇ ਲੋਕ ਉਹਨਾਂ ਨੂੰ ਨਾ ਮੰਨਦੇ ਸਨ ਪਿਆਰ ਕਰਦੇ ਸਨ ਕਿਉਂਕਿ ਉਹਨਾਂ ਦਾ ਰਵਈਆ ਅਹਿਸਾਸੀ ਉਹ ਪਿਆਰ ਮੁਹੱਬਤ ਨਾਲ ਜੋੜ ਦਿੰਦੇ ਸਨ ਹਮ مختلف ਫੁੱਲ ਲੈ ਕੇ ਤੇ ਇੱਕ ਗੁਲਦਸਤਾਨਾ ਨੇ ਬਣਾਇਆ ਸੀ ਫੁੱਲ ਸੀ ਜਿਹੜੇ ਉਹ ਮذਹਬ ਸਨ ਤੇ ਇਕੱਠਾ ਕਰਦਾ ਸੀ ਹਮ ਤੇ ਜਦੋਂ ਗੁਰੂ ਨਾਨਕ ਜੀ ਨੇ ਜਦੋਂ ਰੋਹਾਨੀਅਤ ਸ਼ੁਰੂ ਹੋਈ ਤੇ ਉਹਨਾਂ ਨੇ ਆਪਣੇ ਸੇਵਾਦਾਰ ਨੂੰ ਕਿਹਾ ਜਿੱਥੋਂ ਸਾਥ ਬਣਿਆ ਭਾਈ ਮਰਦਾਨਾ ਜੀ ਦਾ ਉਹਨਾਂ ਨੇ ਕਿਹਾ ਕਿ ਸੇਵਾਦਾਰ ਨੂੰ ਕਿਹਾ ਕਿ ਜਾ ਕੇ ਨਾ ਕਿ ਇੱਕ ਬੰਦਾ ਲੈ ਕੇ ਆ ਜਿਵੇਂ ਸਾਡੇ ਪੀਰ ਫਕੀਰ ਜਿਹੜੇ ਨੇ ਖਲੀਫਾ ਲਾਜ਼ਮੀ ਰੱਖਦੇ ਨੇ ਰੋਹਾਨੀਅਤ ਜਦੋਂ ਕਿਸੇ ਨੂੰ ਦੇਂਦੇ ਹੋ ਖਲੀਫੇ ਕੋਲ ਵੀ ਉਨੀ ਹੁੰਦੀ ਹੈ ਤੇ ਮੈਂ ਨਾਮ ਦਾਤ ਦੇਣਾ ਅੱਛਾ ਨਾਮ ਬਖਸ਼ਣਾ ਰੋਹਾਨੀਅਤ ਬਖਸ਼ਣੀ ਹੈ ਤੇ ਜਾ ਕਿਸੇ ਇੱਕ ਬੰਦੇ ਨੂੰ ਲੈ ਕੇ ਆ ਤੂੰ ਉਹ ਜਿਹੜਾ ਸੇਵਾਦਾਰ ਜਾਂਦਾ ਸਾਰੇ ਦਿਨ ਦਾ ਟਾਈਮ ਹੁੰਦਾ ਕਿਉਂਕਿ ਅਸੀਂ ਲੋਕ ਜਿਹੜੇ ਖੋਏ ਕਾਰੋਬਾਰ ਚ ਆਪਣੀਆਂ ਪਰੇਸ਼ਾਨੀਆਂ ਦੇ ਵਿੱਚ ਤੋਂ ਜਿਹਦੇ ਕੋਲ ਜਾਂਦਾ ਉਹ ਅਦਬ ਨਾਲ ਖੜਾ ਤੇ ਹੋ ਜਾਂਦਾ ਕਿ ਬਾਬਾ ਜੀ ਨੇ ਬੁਲਾਇਆ ਬਾਬਾ ਨਾਨਕ ਜੀ ਨੇ ਬੁਲਾਇਆ ਸਾਰੇ ਮੰਨਦੇ ਸਨ ਤੇ ਲੇਕਿਨ ਇਹ ਕਿ ਭਲਿਆ ਅਸੀਂ ਰਾਤ ਨੂੰ ਸ਼ਾਮ ਨੂੰ ਆਵਾਂਗੇ ਇਸ ਵਕਤ ਕੰਮ ਦਾ ਕੰਮਕਾਰ ਦਾ ਟਾਈਮ ਹੈ ਤੇ ਸ਼ਾਮ ਨੂੰ ਆਵਾਂਗੇ ਉਹ ਗੋ ਸੇਵਾਦਾਰ ਸਾਰਾ ਬਾਜ਼ਾਰ ਫੇੜ ਲੈਂਦਾ ਇੱਥੋਂ ਤੱਕ ਪਿੰਡ ਵੀ ਫੇੜ ਲੈਂਦਾ ਅੱਛਾ ਲੇਕਿਨ ਆਉਣ ਵਾਲਾ ਕੋਈ ਨਹੀਂ ਹੁੰਦਾ ਮੰਨ ਤੇ ਸਾਰੇ ਇਹ ਕਿਸਮਤ ਸੀ ਭਾਈ ਮਰਦਾਨਾ ਜੀ ਦੇ ਵਿੱਚ ਤੇ ਫਿਰ ਸੇਵਾਦਾਰ ਜਦੋਂ ਵਾਪਸ ਚਲਾ ਜਾਂਦਾ ਨਿਰਾਸ਼ ਹੋ ਕੇ ਤੇ ਉਹ ਬਾਬਾ ਜੀ ਕਹਿੰਦੇ ਹਾਂ ਬਈ ਲੈ ਕੇ ਨਹੀਂ ਆਇਆ ਕਿਸੇ ਨੂੰ ਕਹਿੰਦੇ ਜੀ ਅਦਬ ਤੇ ਤੁਹਾਡਾ ਬੜਾ ਕਰਦੇ ਨੇ ਲੇਕਿਨ ਉੱਕੰਦੇ ਅਸੀਂ ਸ਼ਾਮ ਨੂੰ ਆਵਾਂਗੇ ਬਾਬਾ ਜੀ ਕੋਲ। ਹਮ। ਨਾ ਕਿ ਅੱਛਾ ਕੋਈ ਰਹਿਤ ਨਹੀਂ ਗਿਆ। ਬਾਬਾ ਜੀ ਨੇ ਪੁੱਛਿਆ ਕੋਈ ਰਹਿਤ ਨਹੀਂ ਗਿਆ ਤੇ ਤਾਰ ਤੇ ਉਹ ਮਿਲੀ ਹੋਈ ਸਿਰਬ ਵੱਲੋਂ। ਜਾਨੀ ਜਾਨ ਸੀ ਦੇਖਦੇ ਸਨ। ਰੂਹਾਨੀਅਤ ਦੇ ਬਾਦਸ਼ਾਹ ਸੀ ਬਾਬਾ ਨਾਨਕ ਜੀ। ਹਮ। ਜਿਨ੍ਹਾਂ ਦੇ ਪੈਰ ਦੇ ਵਿੱਚ ਪਦਮ ਸੀ। ਹਮ। ਹਾਂ ਜਲ ਉਹ ਕੋ ਸਲਾਮ ਦਸਤਗੀਵ ਤੇ ਪਿਆਰਾ ਜਿਹਾ ਵੀ ਪਦਮ ਸੀ ਤੇ ਉਹਨਾਂ ਦੇ ਵੀ ਪੈਰਾਂ 'ਚ ਪਦਮ ਸੀ। ਜਿਹਦੇ ਪੈਰਾਂ 'ਚ ਪਦਮ ਹੁੰਦਾ ਉਹ ਅੰਨੀ ਰੱਬ ਨੇ ਤਾਕਤ ਦਿੱਤੀ ਹੁੰਦੀ ਕਿ ਮੁਰਦੇ ਨੂੰ ਜ਼ਿੰਦਾ ਕਰ ਦਿੰਦਾ ਜਿੱਤੇ ਪੈਰ 'ਚ ਪਦਮ ਹੋਵੇ ਤੇ ਉਹ ਬਾਬਾ ਜੀ ਕਹਿੰਦੇ ਹਾਂ ਦੇਖ ਸਾਰੇ ਪਿੰਡ 'ਚ ਸਾਰੇ ਘਰਾਂ 'ਚ ਉਹ ਆਇਆ ਸੇਵਾਦਾਰ ਕਹਿੰਦਾ ਹਾਂ ਜੀ ਮੈਂ ਸਾਰੇ ਘਰੋਂ ਹੋ ਆਇਆ ਕਹਿੰਦੇ ਵੇਖ ਲੈ ਕੋਈ ਰਹਿ ਦੇ ਨਹੀਂ ਗਿਆ ਤੇ ਜਦੋਂ ਸੇਵਾਦਾਰ ਸੋਚ ਲੱਗਾ ਸੋਚੀ ਪਿਆ ਕਿ ਕੋਈ ਕੋ ਗਰੀਬ ਘਰਾਨਾ ਸੀ ਮੀਰ ਆਲਮਾ ਦਾ ਗਾਣ ਵਜਾਣ ਵਾਲੇ ਸਿੱਧੀ ਗੱਲ ਅਕਸਰ ਅਥੇ ਵੀ ਭੁੱਲ ਜਾਂਦੇ ਨੇ ਲੋਕੀ ਤੁਹਾਨੂੰ ਜਾਂਦੇ ਮਾੜੇ ਬੰਦੇ ਤੇ ਉਹ ਜਦੋਂ ਉਹਨੇ ਸੋਚਿਆ ਹਾਂਜੀ ਇੱਕ ਮੀਰ ਆਲਮਾ ਦਾ ਘਰ ਰਹਿ ਗਿਆ ਹਾਂ ਮੀਰ ਆਲਮਾ ਤੇ ਉਹ ਉਹਨਾਂ ਘਰ ਗਿਆ ਨਹੀਂ ਕਿਉਂ ਨਹੀਂ ਗਿਆ ਜਾ ਮੇਰਾ ਸੁਣਿਆ ਦੇ ਜਦੋਂ ਬਾਬਾ ਜੀ ਗਏ ਨੇ ਉੱਥੇ ਆਪਣਾ ਸੇਵਾਦਾਰ ਗਏ ਨੇ ਬਾਬਾ ਜੀ ਦੇ ਘਰ ਮੀਰ ਬਾਦਰਾ ਜੀ ਦੇ ਘਰ ਭਾਈ ਮਰਦਾਨਾ ਜੀ ਦੇ ਵਲਦ ਜਿਹਰੇ ਸਾਨੂੰ ਬੂਆ ਖੜਕਾਂਦੇ ਨੇ ਤੇ ਸੁਣਿਆ ਜਦੋਂ ਦਿੰਦੇ ਬਾਬਾ ਨਾਨਕ ਦੇ ਤੇ ਸਭ ਨੂੰ ਚਾਰ ਚਾੜ ਜੰਦਾ ਹਾਂ ਹਾਂ ਜੇ ਤੋਂ ਮਾੜੇ ਘਰ ਕੋਈ ਐਸੀ ਸ਼ਖਸੀਅਤ ਦਾ ਪੈਗਾਮ ਜਾਵੇ ਤਾਂ ਚਾਹ ਚਾਹ ਤੇ ਆਟੋਮੈਟਿਕ ਉਹਨਾਂ ਨੇ ਕਿਹਾ ਜੀ ਹਾਂ ਜੀ ਹੁਕਮ ਉਹਨਾਂ ਨੇ ਕਿਹਾ ਬਾਬਾ ਜੀ ਨੇ ਬੁਲਾਇਆ ਤੇ ਕਿਸੇ ਇੱਕ ਨੂੰ ਬੁਲਾਇਆ ਨਾਮਦਾਦ ਬਖਸ਼ਣਾ ਤੇ ਬਾਬਾ ਜੀ ਨੇ ਖੁਦ ਬੁਲਾਇਆ ਉਹ ਸਾਰੇ ਘਰ ਦੇ ਇਕੱਠੇ ਹੋ ਗਏ ਕਹਿੰਦੇ ਅਸੀਂ ਜਾਣਾ ਬਾਬਾ ਜੀ ਨੇ ਬੁਲਾਇਆ ਬਾਬਾ ਗੁਰੂ ਨਾਨਕ ਜੀ ਬੁਲਾਏ ਸਾਡੇ ਧਨ ਭਾਗ ਸਾਡੇ ਖੁਸ਼ਕਿਸਮਤੀ ਉਹਨੇ ਸੇਵਾਦਾਰ ਨੇ ਕਿਹਾ ਨਹੀਂ ਬਾਬਾ ਜੀ ਨੇ ਇੱਕ ਬੰਦੇ ਦਾ ਹੁਕਮ ਦਿੱਤਾ ਕਿ ਇੱਕ ਬੰਦੇ ਨੂੰ ਲੈ ਕੇ ਆਂਦਾ ਮੈਂ ਬਾਬਾ ਨੂੰ ਪੁੱਛ ਕੇ ਆ ਜੰਨਾ ਤੇ ਜਿਵੇਂ ਉਹਨਾਂ ਦਾ ਆਰਡਰ ਹੋਏਗਾ ਉਵੇਂ ਤੁਸੀਂ ਤੁਹਾਨੂੰ ਲੈ ਜਾਵਾਂਗਾ ਮੈਂ ਹੂੰ ਹੂੰ ਬਾਬਾ ਜੀ ਕੋਲ ਚਲੇ ਜਾਂਦੇ ਨੇ ਤੇ ਸੇਵਾਦਾਰ ਨੂੰ ਪੁੱਛਦੇ ਬਾਬਾ ਨਾਨਕ ਜੀ ਹਾਂ ਜੀ ਕੋਈ ਮਿਲਿਆ ਬੰਦਾ ਕਹਿੰਦਾ ਜੀ ਬਾਬਾ ਜੀ ਉਥੇ ਤੁਹਾਡਾ ਨਾਮ ਲਿਆ ਤੇ ਉਹ ਤਾਂ ਸਾਰਿਆਂ ਨੂੰ ਤਿਆਰ ਨੇ ਤੇ ਤੁਹਾਡਾ ਹੁਕਮ ਸੀ ਕਿ ਇੱਕ ਜਨੇ ਨੇ ਆਣਾ ਤੇ ਹੁਣ ਤੁਸੀਂ ਦੱਸੋ ਹੁਕਮ ਲਾਓ ਆਰਡਰ ਲਾਓ ਕਿ ਕਿੰਨੂੰ ਲਿਆਈਏ ਸਾਰਿਆਂ ਲੈ ਆਈਏ ਉਹ ਕਹਿੰਦੇ ਨਹੀਂ ਸਾਰੇ ਨੂੰ ਕਿ ਲਿਆਣਾ ਤਾਂ ਅਸੀਂ ਉਹਨਾਂ ਦੇ ਘਰ ਜਾਂਦੇ ਆਂ ਬਾਬਾ ਨਾਨਕ ਜੀ ਔਰ ਸੇਵਾਦਾਰ ਕਿਉਂਕਿ ਇਹ ਕਿਤਾਬੀ ਗੱਲਾਂ ਨਹੀਂ ਇਹ ਵੱਡ ਵਡੇਰੀਆਂ ਸੁਣਦੇ ਆਰੇ ਦਾਦਾ ਜੀ ਦੇ ਮੈਂ ਆਪਣੇ ਅੱਬਾ ਜੀ ਕਿ ਉਹ ਇੰਡੀਆ 'ਚ ਬੇਸ਼ੁਮਾਰ ਮਰਤਬਾ ਸਾਡੇ ਸਾਹਮਣੇ ਸਟੇਜ ਤੇ ਪੂਰਾ ਵਾਕਿਆ ਦੱਸਦੇ ਸਨ ਤੇ ਉਹ ਜਦੋਂ ਗੁਰੂ ਨਾਨਕ ਜੀ ਜਾਂਦੇ ਉਹ ਤੇ ਅੱਗੇ ਰਸਤੇ 'ਚ ਖਲੋਤੇ ਹੁੰਦੇ ਨੇ ਉਹ ਢੀਕ ਕਰਦੇ ਹੁੰਦੇ ਕਿ ਬਈ ਬਾਬੇ ਨਾਨਕ ਨੇ ਆਣਾ ਉਹਨਾਂ ਚਾਹ ਚੜ੍ਹਿਆ ਹੁੰਦਾ ਬਾਬਾ ਨਾਨਕ ਜੀ ਜਦੋਂ ਬੂਵੇ ਆ ਜਾਂਦੇ ਅੰਦਰ ਲੈ ਜਾਂਦੇ ਉਹਨਾਂ ਨੂੰ ਬੈਂਦੇ ਨੇ ਇਸ ਤਰ੍ਹਾਂ ਹੀ ਬੈਠੇ ਮੰਜੀਆਂ ਤੇ ਬੈਠੇ ਨੇ ਤਾਰਿਫ ਕਰਾਉਂਦੇ ਨੇ ਆਪਣੇ ਬੱਚਿਆਂ ਦਾ ਆਪਣੇ ਜਿੰਨੇ ਦੇ ਤਾਰਿਫ ਕਰੰਦੇ ਤੇ ਹੁਣ ਭਾਈ ਮਰਦਾਨਾ ਜੀ ਨੂੰ ਆਵਾਜ਼ ਦੇਂਦੀ ਮਾਂ ਵੇ ਮਰ ਜਾਣਿਆ ਤੂੰ ਵੀ ਇੱਧਰ ਆ ਜਾ ਉਹ ਦੂਰ ਖੇਲਦਾ ਹੁੰਦਾ ਆਹਾਂ ਤੂੰ ਵੀ ਇੱਧਰ ਆ ਜਾ ਬਾਬਾ ਨਾਨਕ ਜੀ ਨੇ ਜਦੋਂ ਨਾ ਸੁਣਿਆ ਮਰ ਜਾਣਾ ਉਹ ਕਹਿੰਗੇ ਇਹ ਨਾ ਕੀ ਹੋਇਆ ਮਰ ਜਾਣਾ ਮਰ ਜਾਣਾ ਕੋਈ ਨਾਮ ਹੈ ਤੇ ਅੱਗੋਂ ਮਾਂ ਕਹਿੰਦੀ ਹੈ ਬਾਬਾ ਜੀ ਸਾਡੇ ਜਿਹੜੇ ਬੱਚੇ ਜਵਾਕ ਐ ਪੁੱਤਰ ਐ ਇਹ ਖਾਸ ਉਮਰ ਚ ਆ ਕੇ ਤੇ ਮਰ ਜਾਂਦੇ ਨੇ ਫੋਟ ਹੋ ਜਾਂਦੇ ਨੇ ਤੇ ਸਾਡੇ ਕੋਲ ਦੁੱਖ ਨਹੀਂ ਚੱਲਿਆ ਜਾਂਦਾ ਤੇ ਅਸੀਂ ਫਿਰ ਇਹਦਾ ਨਾਂ ਰੱਖਦਾ ਮਰ ਜਾਣਾ ਮਰ ਤੇ ਇੰਨੇ ਜਾਣਾ ਹੀ ਐ ਹੂੰ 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 ਇਹਨੇ ਮਰ ਤੇ ਜਾਣਾ ਹੀ ਐ ਤੇ ਫਿਰ ਸਾਡੇ ਦਿਲ ਚ ਕੋਈ ਐਸੀ ਗੱਲ ਨਹੀਂ ਹੋएगी ਕਿਉਂਕਿ ਐਸੇ ਨੇ ਕਹਿ ਨਹੀਂ ਮਰ ਜਾਣਾ ਜਦੋਂ ਮਰ ਜਾਏਗਾ ਸਾਣਾ ਇਹਨਾਂ ਦੁੱਖ ਨਹੀਂ ਹੋਏਗਾ ਕਿ ਅੱਛਾ ਆਪ ਮੁਸਕਰਾਏ ਕਹਿੰਦੇ ਇੱਧਰ ਆ ਵੀ ਬੁਲਾਇਆ ਅੰਨ ਕਹਿੰਦੇ ਅੱਜ ਤੋਂ ਇਹਦਾ ਨਾਮ ਹੈ ਮਰਦਾਨਾ ਮਰਦਾਨੇ ਦਾ ਮਤਲਬ ਹੈ ਮਰਦਾ ਨਾ ਸਹੀ ਸਹੀ ਜ਼ਬਰਦਸਤ ਮਰਦਾ ਨਾ ਕਹਿੰਦੇ ਹੁਣ ਨਹੀਂ ਹੈ ਮਰਦਾ ਇਹਦਾ ਨਾਮ ਮਰਦਾਨਾ ਤੇ ਲਕਬ ਦਿੱਤਾ ਭਾਈ ਦਾ ਹਮ ਭਾਈ ਮਰਦਾਨਾ ਭਾਈ ਦਾ ਲਕਬ ਦਿੱਤਾ ਕਿਉਂਕਿ 10 ਸਾਲ ਵੱਡੇ ਸੀ ਭਾਈ ਮਰਦਾਨਾ ਜੀ ਗੁਰੂ ਨਾਨਕ ਜੀ ਕੋਲ 10 ਸਾਲ ਵੱਡੇ ਸਨ ਤੇ ਭਾਈ ਦਾ ਲਕਬ ਦਿੱਤਾ ਸੱਜੇ ਪਾਸੇ ਬਿਠਾਇਆ ਔਰ ਫੇਰ ਉਂਗਲੀ ਲਾਈ ਤੇ ਚਲੇ ਗਏ ਉਦਾਸੀਆਂ ਤੇ ਚਲੇ ਗਏ ਰੂਹਾਨੀਅਤ ਜਿਹੜਾ ਆਪਣਾ ਉਹਨਾਂ ਨੇ سلسلہ ਸ਼ੁਰੂ ਕਰਨਾ ਸੀ ਪੀਰ ਵਾਲੀ ਦਰਵੇਸ਼ਾਂ ਵਾਲਾ سلسلہ ਜਿਹੜਾ ਇੱਕਦਿ ਸ਼ੁਰੂ ਹੋ ਗਿਆ ਹੂੰ ਹੂੰ ਤੇ 47 ਸਾਲ ਭਾਈ ਮਰਦਾਨਾ ਜੀ ਗੁਰੂ ਨਾਨਕ ਜੀ ਦੇ ਨਾਲ ਰਹੇ ਹੂੰ 47 ਸਾਲ ਵਾ ਤੇ लाਡਲੇ ਵੀ ਬੜੇ ਸੀ ਹਾਂ लाਡਲੇ ਆਨਦੇ ਸੀ ਕਿਸੇ ਨੇ ਕਿਹਾ ਨਾ ਕਿ ਗੁਰੂ ਨਾਨਕ ਜੀ ਨੇ ਕੋਈ ਹੁਕਮ ਦਿੱਤਾ ਤੇ ਨਾ ਕਰਤੀ ਆ ਉਹ ਉਹ ਵੀ ਵਾਕਿਆ ਮੈਂ ਤੁਹਾਨੂੰ ਸੁਣਾ ਦਿੰਦਾ ਇੱਕ ਦਿਨ ਗੁਰਬਾਣੀ ਆਂਦੀ ਸੀ ਤੇ ਕਹਿੰਦੇ ਸੀ ਮਰਦਾਨਿਆ ਰਬਾਬ ਵਜਾ ਬਾਣੀ ਆਈਏ ਕਹਿੰਦੇ ਮਰਦਾਨਿਆ ਰਬਾਬ ਵਜਾ ਤੇ ਪਤਨ ਕਿ ਲੋਚ ਬੈਠੇ ਕਹਿੰਦੇ ਮੈਂ ਨਹੀਂ ਬਾਬਾ ਅੱਜ ਤੇਰੀ ਰਬਾਬ ਵਜਾਣੀ ਮੈਂ ਨਹੀਂ ਅੱਜ ਰਬਾਬ ਵਜਾਣੀ ਨਾ ਕਰਤੀ ਯਾਨਕੀ ਐਨੇ ਲਾਡਲੇ ਸਨ ਨਹੀਂ ਤੇ ਪੀਰਾ ਫਕੀਰਾਂ ਨੂੰ ਕੋਣ ਨਾ ਕਰਦਾ ਜੇ ਬਿਲਕੁਲ ਹਾਂ ਮੈਂ ਨਹੀਂ ਵਜਾਣੀ ਅੱਛਾ ਮਰਦਾਨਿਆ ਇੱਕ ਵਕਤ ਉਹ ਵੀ ਆਏਗਾ